ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਟਾਈਮ ਪਤਾ ਨਹੀਂ ਕੀ ਹੋ ਗਿਆ, ਬੈਕ ਮੁੜ ਕੇ ਟਾਈਮ ਦੇਖ ਲਈਏ। 11:30 ਹੋ ਗਿਆ, ਉੱਧਰ ਵੀ 11:30 ਹੋਏ ਨੇ, ਉੱਧਰ ਵੀ। ਇੱਧਰ ਖੜਾ ਇਹ ਟਾਈਮ ਪੀਸ। ਅਸੀਂ ਇੱਕ ਉਹ ਚ ਸੈੱਲ ਪਾ ਲੈਂਦੇ ਆ ਟਾਈਮ ਪੀਸ 'ਚ, ਇੱਕ ਖੜ ਜਾਂਦਾ, ਇੱਕ ਚ ਪਾ ਲੈਂਦੇ, ਇੱਕ ਖੜ ਜਾਂਦਾ। ਨਵਾਂ ਲਿਆ ਕੇ ਲਾਓ, ਪੁਰਾਣਾ ਹੋ ਗਿਆ। ਤੇ ਹੋਰ ਸੁਣਾਓ ਤੁਸੀਂ, ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ? ਤੇ ਚਾਹ ਪੀ ਲਓ। ਇੱਧਰ ਆਪਾਂ ਬੰਦੇ ਨੂੰ ਦੇ ਦਈਏ ਚਾਹ, ਫੇਰ ਇਹਨੂੰ ਲਾਈਏ ਜਦ ਹੈ ਚਾਹ।
ਰੱਖਾਂ ਤੈਨੂੰ ਰੱਖਾਂ।
ਮੈਨੂੰ ਚਾਹ, ਮੈਂ ਹੁਣ ਰੋਟੀ ਖਾਧੀ ਆ,
ਰੱਖ ਦਿੰਦਾ।
ਰੋਟੀ ਮੈਂ ਖਾ ਲਈ। ਪਹਿਲਾਂ ਮੈਂ ਲਾਡੋ ਦੇਖ ਕੇ ਨੇ ਰੱਖ ਦੋ ਥੋੜੀ ਜੀ।
ਨਵੀਆਂ ਪੀਣੀਆਂ।
ਤੁਸੀਂ ਕਹਿੰਦੇ ਮੈਂ ਕੱਲਾ ਕਾਹਨੂੰ ਪੀਵਾਂ। ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਐਂਡ ਚੈਨਲ ਤੇ ਪਹਿਲੀ ਵਾਰੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤੇ ਪਿਆਰਾ ਜਿਹਾ ਆਪਣਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਤੇ ਇੱਧਰ ਬੈਠਾ ਆਪਣਾ ਲੱਡੂ ਕਾਕਾ, ਕਿਵੇਂ ਬੈਠਾ ਮੇਰਾ ਪੁੱਤ? ਚੁੰਨੂ ਮੁੰਨੂ ਜਿਹਾ, ਚੁੰਨੂ ਮੁੰਨੂ ਜਿਹਾ। ਆਏ ਹਾਏ, ਤੂੰ ਤਾਂ ਫਿਰ ਦੂਰ ਬੈਠਾ ਸੀ ਮੈਥੋਂ। ਚੂ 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 ਚੂ। ਦੂਆ ਕਿੱਥੇ ਆ? ਕਿੱਥੇ ਆ ਕਾਕਾ? ਦੇ ਆ ਦੇ, ਕਿੱਥੇ ਆ? ਪੁੱਛਦਾ ਉਹ ਤੋਂ ਕਿ ਕੀ ਹਾਲ ਆ ਭੈਣੇ, ਲਾਡੋ ਕੀ ਹਾਲ ਆ ਭੈਣੇ? ਆ ਦੇ ਕਿੱਥੇ ਆ? ਉਹ ਤੇ ਜੀਭ ਕੱਢ ਦੇ ਉਹਨੂੰ, ਜੀਭ ਕੱਢੀ, ਕੱਢੀ ਜੀਭ, ਉਹ ਤੇ ਜੀਭ ਕੱਢ ਦੇ। ਉਹ ਦੇ ਮੈਨੂੰ ਨਹੀਂ ਖਾਣਾ ਹੁਣ, ਮੈਨੂੰ ਨਾ ਖਾਣ ਲੱਗ ਜੀ। ਲੈ ਜਦੇ ਹੀ ਲੱਗ ਜੂ, ਜਦੇ ਜਦੇ ਜਦੇ। ਤੇਰੀ ਮੰਮਾ ਨੇ ਸੁੱਸੂ ਕਰਤਾ। ਕੁਚੂ ਕੁਚੂ ਜਿਹਾ ਇਹ ਬਹੁਤ ਸੋਹਣੀ ਆ ਇਹ ਸੁਨੀਲ ਜੀ ਆ। ਦੇਖ ਇੱਥੇ ਇਹਦੇ ਆਏ ਹੱਥ ਲਾਈ ਆ ਬੱਚਾ ਇਹ। ਦੂਆ ਕਿੱਥੇ ਆ? ਖੁਸ਼ੂਆ, ਖੁਸ਼ੂਆ ਤਾਂ ਅੰਦਰੇ ਬੈਠਾ, ਉਹ ਬੈਠਾ ਲਾ। ਹਾਂ, ਮੂੰਹ ਤੋਂ ਚਲੇ ਲਾਈ ਬੈਠਾ। ਉਹਨੂੰ ਬਾਹਰ ਕੱਢੋ ਇੱਥੇ, ਉਹਨੂੰ ਖੜਾ ਕਰਨਾ ਪੈਂਦਾ, ਚੱਕਣਾ ਪੈਂਦਾ। ਹਾਏ ਹਾਏ,
ਉਹ ਚੱਕਣਾ ਪੈਂਦਾ ਗੋਦੀ।
ਗੋਦੀ ਚੱਕਣਾ ਪੈਂਦਾ ਖੁਸ਼ੀ ਨੂੰ, ਗੋਦੀ ਨੂੰ ਨਹੀਂ, ਖੁਸ਼ੀ ਨੂੰ ਚੱਕ ਕੇ ਖੜਾ ਕਰਨਾ ਪੈਂਦਾ।
ਤੇ ਗੋਡਿਆਂ 'ਚ ਵੀ ਚੀਸਾਂ ਪੈਂਦੀਆਂ ਮਾਵਾਂ ਤੇ।
ਹਾਏ ਹਾਏ, ਬੁੜੇ ਹੋ ਗਏ।
ਹੋ ਗਿਆ।
ਬੋਲਾ ਬੋਲਾ ਬੋਲਾ, ਆ ਦੇ ਬੋਲਾ, ਆ ਦੇ ਬੋਲਾ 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 ਆ ਗਿਆ, ਬੋਲਾ ਆ ਗਿਆ।
ਬੁੜੇ ਤਾਂ ਹੋਣਾ ਹੀ ਆ। ਜਿੱਦਾਂ ਤੋਂ ਜੰਮੇ ਗਏ ਉਮਰ ਘਟਦੀ ਹੋ ਜਾਂਦੀ ਆ।
ਉਮਰ ਤਾਂ ਘਟਦੀ ਹੋਈ ਜਾਂਦੀ ਹੁੰਦੀ ਆ। ਬੁੜਾ ਜਿਵੇਂ ਮੈਨੂੰ ਕਹਿੰਦਾ, ਉਹ ਕਮੈਂਟ ਕਰਨ ਵਾਲਾ ਵੀ ਹੱਦ ਕਰਦਾ ਭਾਈ। ਹਾਏ ਹਾਏ, ਉਹਦੀ ਤਾਂ ਬੱਸ ਹੋਈ ਪਈ ਆ ਕਮੈਂਟ ਕਰ ਕਰਕੇ। ਕਹਿੰਦਾ ਮੈਂ ਤਾਂ ਕਹਿੰਦਾ ਇਹਨਾਂ ਦੀ ਵੀਡੀਓ ਤਾਂ ਕਹਿੰਦਾ ਮੈਂ ਇਹਨਾਂ ਦੀ ਪੂਰੀ ਨਹੀਂ ਦੇਖਦਾ ਹੈਗਾ, ਬਸ ਕਮੈਂਟ ਕਰਨਾ ਤੇ ਕਰਤਾ। ਉਹ ਤੈਨੂੰ ਕਮੈਂਟ ਕਰਨ ਨੂੰ ਵੀ ਕਿਸੇ ਨੇ ਸੱਦਾ ਲਾਇਆ, ਤੂੰ ਨਾ ਕਰ ਭਾਈ। ਹੈ ਵਿੱਚ ਉਹਨੂੰ ਇੰਨੀਆਂ ਕੁ ਲਾਹਨਤਾਂ ਪਾਈਆਂ ਨੇ, ਮੈਂ ਕਮੈਂਟਾਂ ਦੇ ਵਿੱਚ ਦੇਖਿਆ, ਇੰਨੀਆਂ ਲਾਹਨਤਾਂ ਪਾਈਆਂ ਹੋਈਆਂ ਨੇ ਭੈਣਾਂ ਭਾਈਆਂ ਨੇ ਬਾਹਲੀਆਂ ਜ਼ਿਆਦੇ।
ਜਿਹਦੀ ਕੋਈ ਗੱਲਬਾਤ ਹੋਊ, ਉਹਦੀ ਉਹ ਗੱਲ ਹੱਟੀ ਪੱਟੀ ਸੌ ਦਰਵਾਜ਼ੇ। ਉਹਦੀ ਗੱਲ ਹੋਊ, ਜਿਹਦੇ 'ਚ ਕੋਈ ਗੱਲਬਾਤ ਹੀ ਨਹੀਂ ਹੋਊ, ਉਹਦੀ ਗੱਲ ਕਿੱਥੇ ਹੋਊ?
ਹਾਂ, ਨਾਲੇ ਭਾਈ ਸਾਨੂੰ ਤਾਂ ਜਿਵੇਂ ਕਹਿੰਦੇ ਸਾਡੇ ਤਾਂ ਹੱਡਾਂ ਨੂੰ ਦੁੱਖ ਲੱਗਿਆ ਹੋਇਆ, ਅਸੀਂ ਤਾਂ ਦੱਸਣਾ ਹੀ ਦੱਸਣਾ ਹੈ।
ਯੂਟਿਊਬਰ ਤਾਂ ਮੈਂ ਹੁਣ ਬਣਿਆ, ਪਹਿਲਾਂ ਵੀ ਮੇਰੀਆਂ ਤਾਂ ਗੱਲਾਂ ਕਿਤੇ ਦੀ ਕਿਤੇ ਪੰਜ ਪੰਜ ਪਿੰਡਾਂ 'ਚ ਚਲੀਆਂ ਜਾਂਦੀਆਂ। ਹੈਂ?
ਆਹ।
ਮੈਂ ਤਾਂ ਹੁਣ ਆਇਆ ਇੱਥੇ।
ਚੱਲ ਕਿਧਰੇ।
ਮੇਰੀਆਂ ਗੱਲਾਂ ਤਾਂ ਸਭ
ਕਰ ਲੈਣ ਦੇ ਉਹਨੂੰ ਕਮੈਂਟ, ਕੋਈ ਨਾ ਭਾਈ, ਤੂੰ ਵੀ ਆਪਦਾ ਢਿੱਡ ਖੁਸ਼ ਰੱਖ, ਕਮੈਂਟ ਰੋਜ਼ ਕਰ ਦਿਆ ਕਰ, ਰੋਜ਼ ਕਮੈਂਟ ਕਰ ਦਿਆ ਕਰ, ਹਨਾ। ਤੈਨੂੰ ਸਾਡੇ ਬਾਰੇ ਕੁਝ ਨਹੀਂ ਪਤਾ, ਜੇ ਤਾਂ ਤੈਨੂੰ ਪਤਾ ਤਾਂ ਤੈਨੂੰ ਟੋਟਲ ਪਤਾ ਸਾਡੇ ਬਾਰੇ, ਠੀਕ ਆ?
ਨਾ, ਦੀਵਾ ਆਪਾਂ ਬਾਲਦੇ ਆਂ, ਦੀਵੇ ਦੇ ਥੱਲੇ ਹਨੇਰਾ ਕਾਹਤੇ ਹੁੰਦਾ?
ਹਾਂ।
ਉਹ ਚਾਨਣ ਹਮੇਸ਼ਾ ਦੀ ਵੀ ਹਨੇਰੇ ਨੂੰ ਦਬਾ ਕੇ ਰੱਖਦਾ। ਇਹ ਜਿਹੜਾ ਸੱਚ ਹੁੰਦਾ, ਇਹ ਹੁੰਦਾ ਚਾਨਣ। ਇਹ ਤਾਂ ਬੋਲੂ ਏ ਬੋਲੂ, ਹਨੇਰਾ ਜਿੰਨਾ ਮਰਜ਼ੀ ਭੌਂਕੀ ਜਾਵੇ, ਇਹਨੇ ਤਾਂ ਦਬ ਕੇ ਹੀ ਰਹਿਣਾ। ਝੂਠ ਹਨੇਰਾ ਹੁੰਦਾ।
ਮੈਂ ਤੈਨੂੰ ਦੱਸਦੀ ਆ ਵੀ ਜਾਂ ਤਾਂ ਤੈਨੂੰ ਸਾਡੇ ਬਾਰੇ ਸਾਰਾ ਕੁਝ ਪਤਾ ਹਨਾ, ਵੀ ਤੂੰ ਹੈਗਾ ਲਟੇਰਿਆਂ ਵਾਲਾ, ਵੀ ਲੁੱਟਣ ਵਾਲਾ ਹਨਾ, ਵੀ ਤੂੰ ਲੁੱਟ ਕੇ ਫੇਰ ਗਿਆਨ ਵੰਡਦਾ ਫਿਰਦਾ ਵੀ ਕਿਸੇ ਨੂੰ ਦੱਸੋ ਨਾ। ਕਿਉਂ ਵੀ ਕਾਹਤੇ ਨਾ ਦੱਸੀਏ? ਅਸੀਂ ਤਾਂ ਐਂ ਦੱਸਾਂਗੇ ਹਨਾ। ਤੇ ਇਹ ਸਾਡੀ ਲਾਈਫ ਆ, ਇਹਨੂੰ ਅਸੀਂ ਜਿਵੇਂ ਮਰਜ਼ੀ ਸ਼ੇਅਰ ਕਰੀਏ। ਤੇ ਇਹ ਰੌਲਾ ਵੀ ਉਹੀ ਆ, ਸ਼ੇਅਰਿੰਗ ਦਾ ਹੀ ਰੌਲਾ, ਵੀ ਸ਼ੇਅਰ ਨਾ ਕਰੋ, ਸ਼ੇਅਰ ਨਾ ਕਰੋ, ਜੋ ਅਸੀਂ ਤੁਹਾਡੇ ਨਾਲ ਕਰਤਾ ਬਸ ਉਹ ਠੀਕ ਆ, ਉੱਕਣੇ ਰਹੋ ਤੁਸੀਂ, ਸ਼ੇਅਰ ਨਾ ਕਰੋ ਹਨਾ। ਅਸੀਂ ਤਾਂ ਕਰਾਂਗੇ ਭਾਈ ਸ਼ੇਅਰ, ਇਹ ਸਾਡੀ ਲਾਈਫ ਆ। ਤੇ ਜਿਹਨੂੰ ਦੁੱਖ ਹੁੰਦਾ।
ਤੇਰੇ ਉੱਤੇ ਜੀ ਬੀਤੇ, ਤੂੰ ਫਿਰ ਦੱਸੇ ਕਿਸੇ ਨੂੰ, ਇਹ ਮੇਰੇ ਵਰਗਾ ਖੜਾ ਹੋਵੇ ਜਾਂ ਹੋਰ ਖੜਾ, ਫੇਰ ਤੇਰੀ ਉੱਥੇ ਧੌਣ ਮਰੋੜੇ ਅਗਲਾ, ਗਿੱਚੀ ਕੁੱਟੇ, ਫੇਰ ਪਤਾ ਲੱਗੇ।
ਗਿੱਚੀ ਕੁੱਟੇ ਤੇਰੀ ਸਮਾਰ ਕੇ, ਗਿੱਚੀ ਉਹ ਗਿੱਚੀ।
ਖੜਾ ਭੌਂਕਦਾ।
ਹਾਂ।
ਇਹ ਜੀਤੇ ਕਹਿੰਦੇ ਦੁੱਖ ਕੱਟਣਾ, ਦੁੱਖ 'ਚ ਰਹਿਣਾ ਬਹੁਤ ਬੜੀ ਗੱਲ।
ਚੰਗੇ ਬੰਦਿਆਂ ਨਾਲ ਤਾਂ ਹਰੇਕ ਕੱਟ ਲੂ ਭਾਈ, ਮਾੜਿਆਂ ਨਾਲ ਕੱਟਣਾ ਸੌਖਾਲਾ ਕਿਤੇ? ਮੈਂ ਮਾੜਿਆਂ ਨਾਲ ਕੱਟਿਆ, ਜੇ ਕੋਈ ਹੋਰ ਹੁੰਦੀ ਚੱਕ ਕੇ ਝੋਲਾ ਹੁਣ ਨੂੰ ਕੱਦੀ ਚਲੀ ਜਾਂਦੀ ਵੀ ਛੱਡ ਪਰੇ ਰਹਿਣ ਦੇ, ਇਹੋ ਜਿਹੀ ਲਾਈਫ ਤੋਂ ਕੀ ਲੈਣਾ। ਇੱਥੇ ਕੱਟ ਲਿਆ ਵੀ ਚੱਲ ਕੋਈ ਨਾ, ਮੇਰਾ ਆਪਦਾ ਬੰਦਾ। ਇੱਕ ਬਹੁਤ ਇਹ ਵੀ ਦੇਖਿਆ ਵੀ ਜਾਂ ਤਾਂ ਜਿੱਥੇ ਕਿਤੇ ਵੀ ਮਤਲਬ ਚਲੋ ਇਹ ਜਿਹੜਾ ਸਹੁਰਾ ਪਰਿਵਾਰ ਹੁੰਦਾ ਨਾ, ਇਹ ਹੁੰਦੇ ਤਾਂ ਸਾਰਿਆਂ ਦੀ ਇਹੋ ਜਿਹੇ ਹੀ ਨੇ ਹਨਾ। ਜਿੱਥੇ ਤਾਂ ਪਤੀ ਪਤਨੀ ਦੀ ਬਣਦੀ ਆ, ਉੱਥੇ ਸਾਰਾ ਖਾਨਦਾਨ ਖਿਲਾਫ ਖੜਾ ਹੁੰਦਾ। ਤੇ ਜਿੱਥੇ ਪਤੀ ਪਤਨੀ ਦੀ ਨਹੀਂ ਬਣਦੀ, ਉੱਥੇ ਸਾਡਾ ਮੁੰਡਾ ਬਹੁਤ ਸਾਊ ਆ, ਸਾਡਾ ਮੁੰਡਾ ਬਹੁਤ ਸਾਊ ਆ, ਫਿਰ ਐਂ ਹੋ ਜਾਂਦੀ ਆ, ਫਿਰ ਉਹ ਕੱਲੀ ਪਤਨੀ ਰਹਿ ਜਾਂਦੀ ਆ, ਫਿਰ ਉਹ ਵਿਚਾਰੀ ਕੀ ਕਰੇ? ਇਹ ਦੁੱਖ ਹਰੇਕ ਦੀ ਜ਼ਿੰਦਗੀ 'ਚ ਆ, ਕੋਈ ਕਿਸੇ ਲੋਟ ਦੁਖੀ ਆ, ਕੋਈ ਕਿਸੇ ਲੋਟ ਦੁਖੀ ਆ, ਕੋਈ ਮਾਰ ਕੇ ਢੋਲ 'ਚ ਪਾ ਦਿੰਦਾ, ਕੋਈ ਕਿਵੇਂ ਮਾਰ ਦਿੰਦਾ, ਕੋਈ ਕਿਵੇਂ ਮਾਰ ਦਿੰਦਾ। ਅਸੀਂ ਨਾ ਇਹਨੇ ਮੈਨੂੰ ਮਾਰਿਆ, ਨਾ ਮੈਂ ਇਹਨੂੰ ਮਾਰਿਆ, ਸਾਡੀ ਦੋਹਾਂ ਜਾਣੇ ਦੀ ਬਣਦੀ ਆ। ਤੇ ਬਾਕੀ ਖਾਨਦਾਨ ਦਾ ਅਸੀਂ ਕੀ ਕਰੀਏ? ਕਿਉਂ ਬਈ?
ਹੋਲੇ ਮਹੱਲੇ ਨੂੰ ਆਪਾਂ ਨੇ ਹੋਲੀ ਮੌਕੇ ਜਾਂਦੇ ਆਨੰਦਪੁਰ ਸਾਹਿਬ ਸੇਵਾ ਕਰਨ ਜਾਂਦੇ ਹੁੰਦੇ ਸੀ ਸੰਤਾਂ ਨਾਲ।
ਹੈਂ, ਉੱਥੇ ਚੱਲ ਸੇਵਾ ਕਰਦੇ ਆ, ਕਈ ਹੋ ਗਏ ਹਫ਼ਤਾ ਰਹਿੰਦੇ ਹੁੰਦੇ ਸੀ ਉਹ। ਉਹ ਕੋਈ ਬੀਬੀਆਂ ਕਹਿੰਦੀਆਂ ਵੀ ਚੱਲ ਜਾਣ ਪਛਾਣ ਹੋ ਜਾਂਦੀ ਹੈ ਤੇ ਪਿੰਡ ਦੇ ਸੀਗੀ ਉਹ, ਚੱਲ ਪਿਆਰ ਕਰਦੇ ਸੀ, ਉਹਨੇ ਲਾਤ ਨਹੀਂ ਸੀ। ਉਹ ਮੈਨੂੰ ਮੁੜ ਕੇ ਉੱਥੇ ਵੀ ਲੈ ਕੇ ਗਏ, ਬਾਬਾ ਜੀ ਨੇ ਕਹਿਤਾ ਵੀ ਉੱਥੇ ਮੱਥਾ ਟੇਕ ਕੇ ਆਓ। ਉਹ ਮੈਂ ਕਿਹਾ ਇੰਨਾ ਇਕੱਠ ਵੀ ਆਪਾਂ ਕਿਵੇਂ ਮੱਥਾ, ਉਹ ਕਹਿੰਦਾ ਤੁਸੀਂ 5 ਮਿੰਟਾਂ 'ਚ ਮੁੜ ਆਉਣਾ।
ਕਿੱਥੇ?
ਅਨੰਦਪੁਰ ਸਾਹਿਬ।
ਅੱਛਾ।
ਜਿੱਥੇ ਹੈਂ ਉੱਥੇ।
ਹੁਣ ਇੱਕ ਮਿੰਟ, ਇੱਕ ਮਿੰਟ, ਤੁਸੀਂ ਵੀ ਗੁੱਸਾ ਨਾ ਕਰਿਓ। ਅਨੰਦਪੁਰ ਸਾਹਿਬ ਆਪ ਜਾਈਦਾ ਹੁੰਦਾ, ਕਿਸੇ ਦੇ ਕਹਿਣ ਤੇ ਨਹੀਂ ਜਾਈਦਾ ਵੀ ਫਲਾਣੇ ਬਾਬੇ ਨੇ ਕਹਿਤਾ ਉਹਦੇ ਨਾਲ ਤੁਰ ਪੋ, ਫਲਾਣੇ ਨਾਲ। ਇਹ ਗੱਲਾਂ 'ਚ ਮੈਂ ਖਿਲਾਫ ਆ ਇਸ ਚੀਜ਼ ਦੇ, ਮੈਂ ਕਿਸੇ ਦੇ ਕਹਿਣ ਤੇ ਨਹੀਂ।
ਚੱਲ ਠੀਕ ਆ, ਕੱਟ ਦੇ।
ਮੈਂ ਕਿਉਂ ਕੱਟਾਂ? ਮੈਂ ਤਾਂ ਇੱਕੜੇ ਚੱਲੂਗੇ ਸਾਰਾ ਕੁਝ ਵੀ। ਮੈਂ ਕਿਸੇ ਦੇ ਕਹਿਣ ਤੇ ਅਨੰਦਪੁਰ ਸਾਹਿਬ ਨਹੀਂ ਜਾਣਾ। ਅਨੰਦਪੁਰ ਸਾਹਿਬ ਮੇਰਾ ਆਪ ਦਾ, ਮੇਰੇ ਗੁਰੂ ਦਾ ਘਰ ਆ। ਮੈਂ ਕਿਸੇ ਸੰਤ ਦੇ ਕਹੇ ਤੇ ਨਹੀਂ ਜਾਣਾ, ਆਪਾਂ ਸਿੱਧੇ ਜਾਵਾਂਗੇ ਜਾਂ ਜਾਣਾ। ਇਹ ਜਾਂਦੇ ਤੀ, ਇਹ ਨਹੀਂ ਦੀ ਜਾਂਦੇ, ਇਹਨਾਂ ਦੇ ਘਰ ਦੇ ਤੋਰਦੇ ਹੁੰਦੇ ਤੀ। ਉਹ ਕਿਸੇ ਦੇ ਸੰਤਾਂ ਦੇ ਕਹੇ ਤੇ ਵੀ ਚਲੋ ਵੀ ਉਹਨੇ ਲੰਗਰ ਲਾਇਆ, ਆਪਾਂ ਉਹਦੇ ਨਾਲ ਚੱਲੋ। ਲੰਗਰ ਬੇਸ਼ੱਕ ਦੀ ਚਾਹੇ 2 ਰੁਪਈਏ ਪਾਇਓ, ਆਪਦੇ ਪੱਖੋਂ ਜਾਓ।
ਚੱਲ ਤੂੰ ਹੁਣ ਆਪਦੀਆਂ ਸੁਣਾ, ਮੇਰੀਆਂ ਛੱਡ ਕਹਿਣਾ।
ਕਿ ਉਹ ਤੇਰੀਆਂ ਹੀ ਚੱਲਣਗੀਆਂ, ਮੈਨੂੰ ਫਿਰ ਮੈਂ ਇਹ ਚੀਜ਼ ਦੇ ਮੈਂ ਖਿਲਾਫ ਆ, ਮੈਨੂੰ ਨਹੀਂ ਉਹ ਚੀਜ਼ ਵਧੀਆ ਲੱਗਦੀ ਆ।
ਖਿਲਾਫ ਨਹੀਂ ਹੈ।
ਮੈਨੂੰ ਜਿਉਂਦੀ ਜਾਗਦੀ ਦੇਹ ਨੂੰ ਨਹੀਂ ਮੰਨਣਾ, ਗੁਰੂ ਕਹਿਣਾ ਜਾਂ ਕਿਸੇ ਨੂੰ ਨਹੀਂ ਮੈਂ ਮੰਨਦੀ। ਮੈਂ ਸਿਰਫ ਔਰ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੀ ਆ।
ਕੋਈ ਨਹੀਂ ਕਿਸੇ ਨੂੰ ਮਨਾਉਂਦਾ।
ਮੰਨਦੇ ਤੇ ਤੁਸੀਂ ਆ ਦੱਸਦੇ ਤਾਂ ਹੈਗੇ ਹੋ ਵੀ ਬਾਬਿਆਂ ਨੇ ਕਿਹਾ ਤੁਸੀਂ 2 ਮਿੰਟ 'ਚ ਮੱਥਾ ਟੇਕ ਕੇ ਆਉਣਾ। ਜੇ ਸ਼ਰਧਾ ਹੈਗੀ ਆ ਹੈ ਫੇਰ ਤੁਹਾਨੂੰ ਭੀੜ ਨਾਲੇ ਉਹ ਭੀੜ ਨਹੀਂ ਹੁੰਦੀਗੀ, ਉਹ ਸੰਗਤ ਹੁੰਦੀ ਆ। ਹੋਲੇ ਮਹੱਲੇ ਨੂੰ ਤਾਂ ਉੱਥੇ ਸੰਗਤ ਹੋਊਗੀ ਹੋਊਗੀ ਹੈ।
ਉੱਥੇ ਤਾਂ ਕਰੋੜਾਂ ਸੰਗਤ ਹੁੰਦੀ ਹੈ।
ਇਸ ਗੱਲੋਂ ਸਾਡੀ ਨਹੀਂ ਬਣਦੀ ਹੈਗੀ, ਬਾਕੀ ਹੋਰ ਸਾਰੀਆਂ ਗੱਲਾਂ ਨਾਲ ਸਾਡੀ ਬਣਦੀ ਹੈ।
ਓਏ ਇਹ ਬਣਦੀ ਨਹੀਂ।
ਬਣਦੀ ਆ, ਸਾਡੀ ਬਣਦੀ ਆ। ਲਓ ਜੀ, ਸਾਡੀ ਵੀਡੀਓ ਬਣਦੀ ਬਣਦੀ ਸਾਡੀ ਆਪ ਦੀ ਉਹ ਨਹੀਂ ਸੀ ਗੱਲ ਬਣੀ। ਬੰਦਾ ਸਾਡਾ ਰੁੱਸ ਕੇ ਭੱਜ ਗਿਆ ਸੀ, ਦੁਬਾਰਾ ਬਿਠਾਇਆ।
ਇਹ ਸੁਣਾ ਗੱਲ।
ਵੀ ਮੈਨੂੰ ਨਹੀਂ ਵਧੀਆ ਲੱਗਦਾ ਸੰਤ ਬੰਤ ਜੇ ਉਂਝੋ ਹੀ। ਮੈਂ ਨਹੀਂ ਕਿਸੇ ਨੂੰ ਮੰਨਦੀ ਹੈਗੀ, ਮੈਂ ਨਹੀਂ ਮੰਨਦੀ।
ਅੱਛਾ।
ਉਹਦਾ ਡੈਡੀ ਉਹਨੀ ਮੰਨਦੇ ਰਹੇ ਆ ਲੰਗਰ ਤੱਕ।
ਲੰਗਰ ਤੱਕ, ਲੰਗਰ ਬਥੇਰਾ ਝੁਲਸਦੇ ਸੀ।
ਬਾਬਾ ਬਚਨੇ ਨੂੰ।
ਲੰਗਰ ਖਾਣ ਤੋਂ।
ਬਾਬਾ ਉਹ ਗੱਲ ਹੋਰ ਆ, ਪਿਓ ਜਿਹੜਾ ਤੁਹਾਡਾ ਬਾਬਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ। ਜਦੋਂ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਕਿ ਅੱਜ ਤਾਂ ਨਾਲੇ ਅੱਜ ਤਾਂ ਹੈ ਹੀ ਸੰਗਰਾਂਦ ਹੈ, ਪੋਹ ਚੜ ਗਿਆ। ਗੁਰੂ ਗ੍ਰੰਥ ਸਾਹਿਬ ਜੀ ਨੇ ਆਪਾਂ ਨੂੰ ਕੀ ਕਿਹਾ ਵੀ ਕਿਹਨੂੰ ਮੰਨਣਾ ਆ? ਗੁਰੂ ਮਾਨਿਓ ਗ੍ਰੰਥ। ਇਹ ਸਿਰ ਵੱਢਿਆ ਜਾਊ ਜੇ ਝੁਕੂ ਤਾਂ ਝੁਕੂ, ਸਿਰਫ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਝੁਕੂਗਾ, ਠੀਕ ਆ?
ਹਮ।
ਵੱਢਿਆ ਜਾ ਸਕਦਾ ਪਰ ਝੁਕਿਆ ਦਾ ਨਹੀਂਗਾ।
ਡੈਡੀ ਤੁਸੀਂ ਵੀ ਟੂਣੇ ਟਾਮਣ ਕਰਾਉਂਦੇ ਰਹੇ ਹੋ ਮਾਸੜ।
ਆ ਭਾਈ ਬਥੇਰਾ ਇਹ ਵੀ ਨਾਲੇ ਸੀ ਹੱਥ ਇਹਦਾ ਵੀ ਟੂਣੇ ਟਾਮਣਾ ਚ, ਜੱਤ ਇਹਦੀ ਵੀ ਜੱਤ ਇਹ ਵੀ ਬਥੇਰੇ ਭਾਬੀਆਂ ਦੇ ਥੌਲੇ ਪਵਾਉਂਦਾ ਹੁੰਦਾ ਸੀ।
ਗੀਤ ਬੂਤ ਬੜੇ ਕਰਾਉਂਦਾ ਰਿਹਾ ਤੂੰ ਵੀ। ਹਾਂ।
ਤਵੀਤ ਦਾ ਮੈਂ ਹੁਣ ਬਣਾ ਦਿੰਦਾ, ਗੱਲ ਕਰ।
ਤਵੀਤਾ ਇਹਨੇ ਮੈਨੂੰ ਵੀ ਪਲਾਇਆ। ਆ ਜਿਵੇਂ ਹੁਣ ਚਾਹ ਪੀਂਦੇ ਨੇ ਨਾ ਬੈਠੇ, ਇੰਨੇ ਕੇ ਰੋਟੀ ਖਾਧੀ ਤੇ ਰੋਟੀ ਖਾਣ ਤੋਂ ਮੈਨੂੰ ਕਹਿੰਦਾ ਮੇਰਾ ਸਿਰ ਜਿਹਾ ਦੁਖਦਾ, ਮੈਂ ਉਹ ਕਰਨਾ ਗੋਲੀ ਲੈਣੀ ਆ, ਮੈਂ ਪਾਣੀ ਲਿਆ ਤਾ। ਨਹੀਂ, ਪਾਣੀ ਨਾਲ ਨਹੀਂ ਲੈਣੀ, ਤੂੰ ਚਾਹ ਹੀ ਲਿਆ ਦੇ। ਇਹਨੇ ਮੈਂ ਪਾਣੀ ਚ ਘੋਲਿਆ ਤਾਂ ਇਹਨੂੰ ਪਤਾ ਲੱਗ ਜੂ ਭਾਈ, ਹੈ ਨਾ। ਤੇ ਇਹਨੇ ਭਾਈ ਮੈਨੂੰ ਨਾ ਕਹਿੰਦਾ ਚਾਹ ਲਿਆ ਦੇ। ਮੈਂ ਦੇਖਿਆ, ਮੈਂ ਚਾਹ ਥੋੜੀ ਜਿਹੀ ਪਈ ਆ ਉੱਥੇ, ਮੈਂ ਲਿਆਤੀ, ਹੈ ਨਾ, ਗਲਾਸ ਚ ਪਾ ਕੇ। ਇਹਨੇ ਦੋ ਮਤਲਬ ਆਪ ਪਹਿਲਾਂ ਘੁੱਟ ਭਰ ਲਈ। ਘੁੱਟ ਭਰਨ ਤੋਂ ਬਾਅਦ ਮੈਂ ਪਤਾ ਨਹੀਂ ਕੀ ਉੱਥੇ ਹਨਾ ਕੱਪੜੇ ਕੁੱਪੜੇ ਲੋਟ ਕਰਨ ਲੱਗੀ ਕਮਰੇ 'ਚ ਬੈਠੀ। ਇਹਨੇ ਕਿਹਾ, ਲੈ ਫੜ, ਮੈਂ ਤਾਂ ਇੰਨੀ ਕੁ ਪੀਣੀ ਤੀ, ਤੂੰ ਪੀ ਲੈ, ਮੇਰਾ ਤਾਂ ਸਿਰ ਦੁਖਦਾ, ਲੈ ਤੂੰ ਪੀ ਲੈ। ਉਹ ਮੈਂ ਨਾ ਫੜੀ ਫੜ ਕੇ ਮੈਂ ਚਾਹ ਪੀ ਲਈ। ਜਦ ਮੈਂ ਚਾਹ ਪੀਤੀ, ਉਹ ਥੱਲੇ ਐਂਡ 'ਚ ਥੱਲੇ ਉਹ ਚ ਕਾਗਜ਼ ਜਿਹਾ। ਮੈਂ ਕਿਹਾ ਕੀ ਆ? ਮੈਂ ਤਾਂ ਸਿੱਧਾ ਮੇਰੇ ਥੇਲੀ ਦੇ ਧਰਦਾ, ਮੈਂ ਅੰਦਰ ਮਾਰਦੀ ਹੈ।
ਨੇ ਹੁਣ ਤਾਂ ਦਿੰਨੇ ਆ ਲਿਆ।
ਹੁਣ ਤਾਂ ਆਪਾਂ ਜੂਠਾ ਖਾਣਾ ਹੀ ਛੱਡਿਆ ਹੋਇਆ, ਆਪਾਂ ਨੀ ਤਾਂ ਜੂਠਾ ਜਾਠਾ ਖਾਂਦੇ। ਹਾਂ,
ਉਹ ਲਾਉਂਦਾ ਨਾ ਕੀ
ਮੋਰ ਨੀ ਮੋਰ।
ਮੋਰਨੀ ਮੋਰਨੀ ਦੇ ਅੰਡੇ ਹੈ।
ਹੁੰਦਾ, ਸਰਾਣਾ ਲਾਉਂਦਾ।
ਹੜਾ ਥੱਪੜ ਮਾਰੂ, ਮੇਰਾ ਘਰ ਵਾਲਾ ਲਾਉਂਦਾ ਸਰਾਣਾ ਤਾਂ ਥੱਪੜ ਨਾ ਖਾ ਲਈ ਮੇਰਾ ਘਰ ਵਾਲਾ।
ਥੱਪੜ ਨਾ ਖਾ ਲਈ ਕੰਨ ਤੇ।
ਪਹਿਲੇ ਟਾਈਮਾਂ 'ਚ ਤਾਂ ਬੜਾ ਡੈਡੀ ਸਰਾਣਾ ਲਾਉਂਦਾ।
ਲੈ ਵਾ।
ਨਹੀਂ, ਜੇ ਕਿਤੇ ਵੀ ਮਤਲਬ ਇੰਨਾ ਕੁਛ, ਇੰਨਾ ਕੀ ਕਹਿੰਦੇ ਹੁੰਦੇ ਨੇ, ਜ਼ੁਲਮ ਸਹਿਣਾ ਜਾਂ ਕੋਈ ਬੰਦਾ ਜ਼ੁਲਮ ਕਰੇ, ਵੀ ਇਹ ਕਿਹੜਾ ਨਸ਼ਾ ਕਰਦਾ ਸੀ ਹੈ ਵੀ ਇਹਨੇ ਭਾਈ ਤੁਹਾਡਾ ਘਰ ਬਰਬਾਦ ਕਰਤਾ। ਨਾ ਇਹ ਨਸ਼ੇੜੀ ਸੀ, ਨਾ ਇਹ ਜਿਵੇਂ ਕਹਿੰਦੇ ਵਾਧੂ। ਇਹਨੇ ਮਤਲਬ ਪੱਠੇ ਢੋਣੇ ਸਿਰ ਤੇ, ਘਰੇ ਟਰੈਕਟਰ ਖੜਾ, ਹਾਲਾ ਸੁਹਾਗਾ ਸਾਰਾ ਕੁਛ ਆ, ਵੀ ਮੈਂ ਇਹਨੇ ਸਿਰ ਤੇ 15-15 ਗੇੜੇ ਲਾਈ ਜਾਣੇ ਹਨਾ। ਇੱਕ ਭਰੀ ਉਹਦੀ ਬਾਜਰੇ ਚਰੀ ਦੀ ਕਿੰਨੀ ਭਾਰੀ ਹੁੰਦੀ ਆ, ਇਹਨੇ 15-15 ਗੇੜੇ ਲਾਈ ਜਾਣੇ। ਸਮਝ ਲੈ ਜੇ ਇੱਕ ਭਰੀ 20 ਕਿਲੋ ਜਾਂ ਵੱਧ ਦੀ ਹੋਈ ਹੁੰਦੀ ਆ ਹਨਾ, ਵੱਧ ਭਾਰੀ ਹੁੰਦੀ ਆ ਉਹ, ਰੱਖ ਲਾ ਵੀ ਹੁੰਦੀ ਹੋਈ ਆ 35-40 ਕਿਲੋ ਦੀ।
ਜੋ ਕੇ ਦੇਖਾਂਗੇ ਹੁਣ।
ਆਹੋ, ਜੋਖ ਲਿਓ। ਹੁਣ ਤਾਂ ਚੱਕ ਨਹੀਂ ਵੀ ਹੁੰਦੀ, ਹੁਣ ਤਾਂ ਰੇੜਾ ਲਿਆ ਹੋਇਆ ਹੈ, ਹੁਣ ਤਾਂ ਪਾਈਆ ਵੀ ਨਹੀਂ ਚੱਕਦੇ। ਬਈ ਇਹਨੇ ਸਿਰ ਤੇ ਢੋਈ ਜਾਣੇ। ਮੈਂ ਅੰਦਰ ਘਰੇ ਹੈਰਾਨ ਵੀ ਟਰੈਕਟਰ ਖੜਾ, ਕੇਰਾਂ ਹੀ ਹਲ ਪਾ ਜਾਂ ਟਰਾਲੀ ਪਾ, ਕੇਰਾਂ ਹੀ ਅੰਦਰ ਚੱਕ ਲਿਆ, ਪਰ ਨਾ ਇਹਨੇ ਗੇੜੇ ਲਾਈ ਜਾਣੇ। ਉਹ ਬੰਦਾ ਜਿਹੜਾ ਘਰ ਦਾ ਪੰਜੀ ਵੀ ਇੱਧਰ ਉੱਧਰ ਨਹੀਂ ਕਰਦਾ, ਉਹਦੇ ਨਾਲ ਐਡਾ ਧੋਖਾ। ਇਹ ਧੱਕਾ ਕਹਿੰਦੇ ਉਹ ਹੁੰਦਾ ਵੀ ਉਹਦੇ ਨਾਲ ਹੀ ਆ ਜਿਹੜਾ ਸਹਿਣ ਦੀ ਆਦਤ ਪਾ ਲਵੇ। ਇਹਨੇ ਸਹਿਣ ਦੀ ਆਦਤ ਪਾਈ ਹੋਈ ਸੀ, ਇਹਦੇ ਨਾਲ ਤਾਂ ਧੱਕਾ ਹੋਇਆ।
ਉਹ ਬਹੁਤ ਲੜਾਈਆਂ ਹੁੰਦੀਆਂ ਸੀ, ਕੋਈ ਮੰਨਦਾ ਹੀ ਨਹੀਂ ਸੀ।
ਜੋੜੇ ਪੁਲਾਂ ਤੇ ਲੜਾਈਆਂ ਹੋਈਆਂ, ਜੋੜੇ ਪੁਲਾਂ ਤੇ।
ਚਲੋ ਕੋਈ ਨਾ, ਇਹ ਮੇਰੇ ਕਰਮਾਂ 'ਚ ਲਿਖਿਆ ਹੋਇਆ।
ਤੈਨੂੰ ਭਾਈ ਫੇਰ ਦੁੱਖ ਲੱਗਣਾ, ਕਮੈਂਟ ਕਰਨ ਵਾਲਾ ਉਹਦਾ ਨਾਂ ਪਤਾ ਨਹੀਂ ਕੀ ਆ ਹੈ।
ਨੱਥ ਨਹੀਂ ਪਾਈ।
ਕਿਹੜਾ ਤੂੰ ਭਾਈ, ਦੱਸ ਸਾਨੂੰ।
ਤੁਸੀਂ ਨੱਕ ਤੇ
ਹਾਂ ਵੀ
ਕਿਹੜੇ
ਜੀ ਨੱਥ ਪਾਈ।
ਤੇਰੇ
ਪਿੰਡ ਦਾ? ਤੈਨੂੰ ਆ ਕੇ ਹੀ ਮਿਲ ਲੈਂਦੇ ਆ ਜੇ ਸਾਡੇ ਤੋਂ ਐਡੀ ਤਕਲੀਫ ਆ।
ਹਾਂ, ਚੱਲ ਆਪਾਂ ਸੋਸ਼ਲ ਮੀਡੀਆ ਤੇ ਨਹੀਂ ਪਾਇਆ ਕਰਾਂਗੇ। ਅਸੀਂ ਤਾਂ ਆਪਦੀ ਗੱਲ ਦੱਸਣੀ ਓ ਹੁੰਦੀ ਆ, ਅਸੀਂ ਆਪਦੀ ਗੱਲਬਾਤ ਰੱਖਣੀ ਆ, ਠੀਕ ਆ, ਤੇ ਅਸੀਂ ਸੋਸ਼ਲ ਮੀਡੀਆ ਤੇ ਨਹੀਂ ਦੱਸਿਆ ਕਰਾਂਗੇ।
ਕਦੇ ਤੇਰੇ ਵੀ ਕਿੱਕਰ ਦਾ ਕੰਡਾ ਲੱਗੇ ਹੀ ਹੋ, ਕਦੇ ਸੂਲ ਤੈਂ ਵੀ ਕੱਢੀ ਹੋ।
ਹਾਂ ਬਈ, ਅਸੀਂ ਤਾਂ ਆਪਦਾ ਦੁੱਖ ਦੱਸਣਾ ਹੀ ਦੱਸਣਾ। ਜੇ ਤੈਨੂੰ ਲੱਗਦਾ ਵੀ ਸੋਸ਼ਲ ਮੀਡੀਆ ਤੇ ਨਹੀਂ ਦੱਸਣਾ ਚਾਹੀਦਾ, ਤੂੰ ਸਾਨੂੰ ਆਪਦਾ ਐਡਰੈਸ ਦੇ ਦੇ, ਫੋਨ ਨੰਬਰ ਦੇ ਦੇ, ਅਸੀਂ ਘੰਟਾ ਤੇਰੇ ਨਾਲ ਫੋਨ ਤੇ ਗੱਲ ਕਰਕੇ ਆਪਦਾ ਦੁੱਖ ਦੱਸ ਦਿਆ ਕਰਾਂਗੇ।
ਫੋਨ ਫਾਨ ਵਾਲੀ ਗੱਲ ਨਹੀਂ ਹੈਗੀ, ਹੁਣ ਅਸੀਂ ਨਹੀਂ ਕਰਦੇ ਫੋਨ ਕਿਸੇ ਨੂੰ ਵੱਧ। ਉਹ ਇਹ ਕੰਮ ਚੱਕ ਤੇ
ਹੁਣ ਅਸੀਂ ਇਹ ਕੰਮ ਛੱਡੇ ਹੋਏ ਨੇ, ਹੁਣ ਤਵੀਤ ਵੀ ਨਹੀਂ ਖਿਲਾਉਂਦੇ। ਖਿਲਾਉਂਦੇ ਨਹੀਂ ਮੈਨੂੰ ਤੁਸੀਂ ਤਵੀਤ?
ਖੜਾ।
ਨਹੀਂ, ਹੁਣ ਥੋੜਾ ਜਿਹਾ ਉਹ ਕਿੱਥੇ ਆ?
ਮੈਂ ਇਹਨਾਂ ਦਾ ਵਿਆਹ ਕੀ
ਹਾਂ,
ਕਿੱਥੋਂ ਜਾਦੂ ਟੂਣੇ ਕਿੱਥੇ ਹੁੰਦੇ ਨੇ?
ਨੇਪਾਲ ਚ।
ਨੇਪਾਲ ਜਾਣਾ ਡੈਡੀ ਕਹਿੰਦਾ, ਉੱਥੋਂ ਮੈਂ ਜਾਦੂ ਟੂਣੇ ਸਿੱਖ ਕੇ ਆਉਣੇ ਆ, ਫਿਰ ਉਹ ਤੋਂ ਬਾਅਦ ਬੋਰੀ ਚ ਬੰਦਾ ਪਾ ਕੇ
ਬੋਰੀ ਇਹਨੇ ਨਹੀਂ, ਇਹ ਸਲੇਡਾ ਬਣਾ ਦਿਆ ਕਰਨਾ।
ਸਲੇਡਾ ਬਣਾ ਲਿਆ ਕਰਨਾ ਕਦੇ ਕੁਛ।
ਇੱਕ ਕਹਿੰਦੇ ਚੰਡਿਆਲਾ ਬਾਬਾ ਪੱਥਰੀ ਕੱਢ ਕੇ ਵੀ ਉੱਥੇ ਰੱਖਦਾ, ਉਹ ਪੱਥਰ ਕਹਿੰਦੇ ਥਾਲੀ 'ਚ ਪਾ ਲੈਂਦਾ।
ਓਏ
ਮੱਕੜ ਕਲੋਨੀ ਵਾਲਾ, ਮੱਕੜ
ਹੁਣ ਤਾਂ ਦਾੜੀ, ਓਏ ਓਏ, ਹੁਣ ਤਾਂ ਦਾੜੀ ਦੂੜੀ ਵੀ ਵਧੀਆ ਹੀ ਆ, ਰੰਗ ਜਿਹਾ ਲੈ ਕੇ ਚਿੱਟੀ ਹੋ ਜੂ, ਬਾਬਾ ਬਣ ਜਾਏਗਾ ਪੂਰਾ ਕੰਮ।
ਭਾਈ ਮੇਰੀ ਨਾ ਜਿਹੜੀ ਬੜੀ ਤਾਈ ਸੀ, ਉਹਨੂੰ ਕਸਰ
ਹਾਂ,
ਕੋਈ ਨਾ ਟੈਨਸ਼ਨ।
ਹੁੰਦੇ, ਕਸਰ ਹੋ ਜਾਂਦੀ ਸੀਗੀ ਹਨਾ। ਮੈਂ ਦੇਖਿਆ ਹੋਇਆ ਉਹ ਸੀਨ ਹਨਾ ਸਾਡੇ ਘਰੇ।
ਹਰਾ ਵੱਢਣਾ ਨਹੀਂ, ਉਹ
ਖੜ ਜਾ ਇੱਕ
ਨਹੀਂ ਮੈਂ
ਤੋੜੀਆ
ਮਿੰਟ, ਦੱਸਦੀ ਆ,
ਨਹੀਂ ਵੱਢਣਾ,
ਰਹਿੰਦਾ ਤੁਹਾਡਾ
ਇੱਕ ਮਿੰਟ ਦੱਸਦੀ ਆ।
ਸੁੱਤੀ ਆ ਇੱਥੇ।
ਇੱਧਰ ਦੇਖੀ, ਤੇਰੇ ਮੱਕੜ ਕਲੋਨੀ ਵਾਲੇ ਬਾਬੇ ਦੀ ਗੱਲ ਦੱਸਦੀ ਆ।
ਲੁਕਦਾ ਸੁੱਟੀ ਦਾ।
ਤੇ ਉਹ ਉੱਥੇ ਸਾਡੇ ਭੂਆ ਉਹਨਾਂ ਦੇ ਹਨਾ ਗਲੀ 'ਚ ਸੀਗਾ ਨਾ ਮੱਕੜ ਕਲੋਨੀ, ਤੁਹਾਨੂੰ ਪਤਾ ਹੀ ਆ ਕਿੱਥੇ ਆ, ਢੰਡਾਰੀ 'ਚ ਆ ਮੱਕੜ ਕਲੋਨੀ ਹਨਾ।
ਉਹਦੇ ਗਈ ਦੀ ਗਵਾਂਢਣ ਕਹਿੰਦੀ ਮੇਰੀ ਤਾਂ ਪਥਰੀ ਆ ਮਾਰੀ, ਮੈਂ ਕਿਹਾ ਢਿੱਡ ਚੋਂ ਕਿਵੇਂ ਮਾਰੀ।
ਭਾਈ ਮੇਰੀ ਆ ਮਾਰੀ ਬੱਗਮੀ ਆਈ ਥਾਲ 'ਚ, ਖੜ ਜਾ, ਤੈਨੂੰ ਬਹੁਤ ਤੈਨੂੰ ਦੱਸਦੀ ਤਾਂ ਹੋ ਗਈਆਂ ਗੱਲੇ ਸੁਣਦੇ ਕਿ ਮੇਰੀ ਤਾਂ ਚਲੋ ਮੇਰੀ ਤਾਂ ਕੋਈ ਨਹੀਂ ਸੁਣਦਾ,
ਬੀਅਰ ਪੀ ਲਿਆ ਕਰੋ ਬਾਈ, ਬੀਅਰ ਪੀ ਲਿਆ ਕਰੋ ਜਿਹਦੇ ਚੱਕਰ। ਸੁਣੋ ਸੁਣੋ ਸੁਣੋ, ਆਪੇ ਤਾਂ ਕਹਿੰਦੇ ਹੁੰਦੇ ਜੇ ਕੋਈ ਨਾ ਸੁਣੇ ਉੱਚੀ ਉੱਚੀ ਬੋਲਣ ਲੱਗ ਜਾਓ।
ਸਾਡੀ ਗੱਲ ਤਾਂ ਸਾਡੇ ਘਰ ਦੇ ਨਹੀਂ ਸੁਣਦੇ। ਆਹੋ ਫਿਰ ਆਪਦੀ ਮੈਂ ਤਾਂ ਹੀ ਤਾਂ ਕਹੀ ਜਾਂਦੀ, ਮੈਂ ਚੁੱਪੇ ਨਹੀਂ ਕਰਦੀ ਹੈਗੀ। ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਜੇ ਕੋਈ ਨਹੀਂ ਸੁਣਦਾ ਤਾਂ ਆਪਦੀ ਗੱਲ ਰੱਖ ਕੇ ਹਟੋ, ਦੱਸ ਕੇ ਹਟੋ, ਚਾਹੇ ਕੋਈ ਸੁਣੇ ਚਾਹੇ ਨਾ ਕੋਈ ਸੁਣੇ, ਕਿਸੇ ਦੇ ਤਾਂ ਅਗਲੇ ਦੇ ਕੰਨ 'ਚ ਪੈਂਦੀ ਉਹ ਪੈਂਦੀ ਆ।
ਚੱਲ ਦੱਸ ਤੂੰ ਹਰਾ ਵੱਢਣਾ।
ਚੱਲ ਦੱਸਦੀ ਆ ਭਾਈ, ਇਹ ਨਾ ਮੇਰੀ ਇਹ ਨਾ ਤਾਈ ਨੂੰ ਕਸਰ ਕੁਸਰ ਜੀ ਹੁੰਦੀ ਸੀਗੀ, ਤੇ ਉਹਨੂੰ ਨਾ ਵੀ ਸਾਰੇ ਘਰ ਦੇ ਕਹਿੰਦੇ ਵੀ ਚੱਲ ਇਹਨੂੰ ਆਪਾਂ ਕਿਤੇ ਲੈ ਜਾਓ, ਵੀ ਕਿਸੇ ਨੇ ਨਾ ਸਾਡੀ ਭੂਆ ਦੇ ਉੱਥੇ, ਉੱਥੇ ਮੇਰੀ ਭੂਆ ਦਾ ਘਰ ਸੀਗਾ ਹਨਾ, ਉਹ ਉੱਥੇ ਗਾਹਾਂ ਕਿਤੇ ਮੱਕੜ ਕਲੋਨੀ ਸੀ। ਭਈ ਕਹਿੰਦੇ ਚਲੋ ਉੱਥੇ ਲੈ ਚੱਲਦੇ ਆ ਹਨਾ। ਭਾਈ ਉੱਥੇ ਲੈ ਗਏ ਹਨਾ। ਮੰਮੀ ਨੂੰ ਕਹਿੰਦੇ ਤੂੰ ਚੱਲ, ਮੰਮੀ ਕਹਿੰਦੇ ਵੀ ਮੈਂ ਘਰ ਦਾ ਕੰਮ ਦੇਖੂੰਗੀ, ਨਿਆਣਾ ਨਿੱਕਾ ਸਾਰਾ ਸਕੂਲੋਂ ਆਊਗਾ, ਮੈਂ ਘਰ ਦਾ ਕੰਮ ਦੇਖੂੰ। ਮੇਰੀ ਜਿਹੜੀ ਵਿਚਾਲਲੀ ਤਾਈ ਸੀ ਨਾ, ਵੀ ਉਹਨੂੰ ਕਹਤਾ ਵੀ ਤੂੰ ਚੱਲ ਜਾ ਹਨਾ। ਭਾਈ ਉਹ ਨਾਲ ਚਲੀ ਗਈ ਹਨਾ। ਤੇ ਉਹ ਜਿਹੜਾ ਮਤਲਬ ਮਰੀਜ਼ ਰੱਖ ਲਓ, ਮਰੀਜ਼ ਰੱਖਾਂਗੇ ਆਪਾਂ ਵੀ ਚੱਲ, ਜਿਹੜੇ ਬੰਦੇ ਨੂੰ ਨਾ ਉਹ ਸੀਗੀ ਲੋੜ ਸੀਗੀ, ਉਹਨੂੰ ਅੰਦਰ ਲੈ ਗਏ, ਦੂਏ ਬੰਦੇ ਨੂੰ ਪਰਦੇ ਦੇ ਬਾਹਰਲੇ ਪਾਸੇ ਕਰਤਾ। ਉਹਨੂੰ ਅੰਦਰ ਲਿਜਾ ਕੇ ਕਹਿੰਦੇ ਆਏ ਮਤਲਬ ਥਾਲ ਦੇ ਵਿੱਚ, ਜਿਵੇਂ ਤੁਸੀਂ ਦੱਸਦੇ ਹੋ ਪੱਥਰੀ ਕੱਢੀ, ਵੀ ਮਤਲਬ ਉਹਨੂੰ ਕੁਛ ਖਿਲਾਇਆ, ਉਹਨੇ ਉਲਟੀ ਕਰੀ ਥਾਲ 'ਚ ਹੈ, ਵੀ ਉਹਦੇ ਅੰਦਰੋਂ ਤਵੀਤ ਨਿਕਲੇ। ਉਹ ਕਹਿੰਦਾ ਬਾਬਾ ਕਹਿੰਦਾ ਇਹ ਤੇਰੇ ਨਾਲ ਕੌਣ ਆਈ ਆ? ਉਹ ਕਹਿੰਦਾ ਮੇਰੀ ਦਰਾਣੀ ਆ। ਕਹਿੰਦਾ ਪਹਿਲਾਂ ਖਿਲਾ ਦਿੰਦੀਆਂ ਨੇ, ਬਾਅਦ 'ਚ ਚੱਕ ਕੇ ਫਿਰੀ ਜਾਂਦੀਆਂ ਨੇ। ਭਾਈ ਉਹ ਆ ਕੇ ਇੰਨਾ ਰੋਈ ਘਰੇ, ਇੰਨਾ ਰੋਈ, ਕਹਿੰਦੀ ਅਸੀਂ ਤਾਂ ਪੋਤੀ ਬਣਾ ਕੇ ਰੱਖੀ ਹੋਈ ਆ ਹੈ, ਵੀ ਅਸੀਂ ਤਾਂ ਕਦੇ ਲੜੀਆਂ ਨਹੀਂ, ਕਦੇ ਭਿੜੀਆਂ ਨਹੀਂ ਹੈਗੀਆਂ ਹੈ, ਵੀ ਦੱਸ ਮੈਂ ਕਿਹੜੇ ਵੇਲੇ ਇਹਨੂੰ ਲਿਆ ਕੇ ਖਿਲਾਤਾ।
ਉਹ ਪਾਣੀ 'ਚ ਕੋਈ ਕੈਮੀਕਲ ਪਾ ਦਿੰਦਾ ਸੀ, ਉਹ ਅੰਦਰ ਆਪਣੇ ਪਥਰੀ ਵਰਗਾ ਬਣ ਜਾਂਦਾ ਸੀ ਜਾਂ ਤਵੀਤ ਵਰਗਾ ਬਣ ਜਾਂਦਾ ਸੀ, ਉਹ ਪਾਣੀ ਪੀ ਲੈਣਾ ਬੰਦੇ ਨੇ
ਉਹ ਰਹਿਣ
ਕੋਈ ਨੀ ਕੋਈ ਨੀ।
ਪਹਿਲਾਂ।
ਦੇ, ਛੱਡ ਕਰਾ ਬਾਬਾ, ਆ ਜਾਨੂ ਬੰਦਾ ਆਊ ਕਰਦਾ ਜਾਨੂ, ਉਹ ਥਾਲ ਚ ਮੁੱਠੀ ਛੱਡ ਦਿੰਦਾ ਸੀ,
ਉਹ ਬਹੁਤ ਨਹੀਂ ਦੱਸਦਾ,
ਆਹ
ਪਾਣੀ ਪਿਲਾਉਂਦਾ,
ਮੋਢਾ ਨਾ ਤੋੜਦੀ ਮੇਰਾ।
ਬੰਦੇ ਨੂੰ ਜਦੋਂ ਉਲਟੀ ਹੁੰਦੀ ਅੱਖਾਂ ਤਾਂ ਉਂਗਲ ਚ ਜਾਂਦੀਆਂ ਨੇ, ਢਿੱਡ ਇਕੱਠਾ
ਪਾਣੀ ਪਿਲਾਉਂਦਾ ਸੀ ਪਹਿਲਾਂ ਗਲਾਸ,
ਹਾਂ
ਉਹ ਇੱਕ ਗਲਾਸ ਪਾਣੀ ਦਾ ਪਿਲਾਉਂਦਾ।
ਹੋ ਜਾਂਦਾ। ਹਾਂਜੀ ਹਾਂਜੀ, ਇਹ ਕਰਦੇ ਰਹੇ ਨੇ, ਇਹ ਕਰਦੇ ਰਹੇ
ਅੱਛਾ ਠੀਕ ਆ,
ਇਹ ਅੱਜ ਦੇਖ ਲੈ, ਅੱਜ ਬੰਦਾ ਮੰਨਦਾ ਨਹੀਂ ਗੱਲ ਨੂੰ।
ਨੇ, ਇਹ ਕਰਦੇ ਰਹੇ ਨੇ ਆ ਕੁਛ। ਇਹਨਾਂ ਨੂੰ ਤਾਂ ਹੀ ਪਤਾ ਵੀ ਉਹ ਏਦਾਂ ਏਦਾਂ ਬੁਲਾ ਦਿੰਦਾ ਸੀ।
ਮੈਂ ਨਹੀਂ ਗਿਆ ਕਦੇ।
ਹਾਏ ਹਾਏ ਭਾਈ, ਹਾਏ ਭਾਈ, ਇੰਨਾ ਰੋਵੇ ਉਹਨਾਂ ਘਰੇ।
ਲੈ ਕਿਹੜੇ ਕਿਹੜੇ ਬਾਬਿਆਂ ਦੇ ਜਾਂਦੇ?
ਮੰਮੀ ਪਤਾ ਕੀ ਕਰੇ, ਵਾਹਿਗੁਰੂ ਸੱਚਾ ਪਾਤਸ਼ਾਹ ਵਧੀਆ ਮੈਂ ਤਾਂ ਨਾਲ ਹੀ ਨਹੀਂ ਗਈ, ਵਾਹਿਗੁਰੂ ਸੱਚਾ ਪਾਤਸ਼ਾਹ ਵਧੀਆ ਮੈਂ ਤਾਂ ਨਾਲ ਹੀ ਨਹੀਂ ਗਈ।
ਇੱਕ ਮਿੰਟ, ਹੋਰ ਕਿਹੜੇ ਕਿਹੜੇ ਬਾਬਿਆਂ ਦੇ ਜਾਂਦੇ ਤੇ?
ਕਹਿੰਦਾ ਪਹਿਲਾਂ ਗਲਾ ਦਿੰਦੇ।
ਕਿਹੜੇ ਕਿਹੜੇ ਬਾਬੇ ਦੇ ਜਾਂਦੇ ਹੁੰਦੇ ਸੀ?
ਇਹ ਬਥੇਰਿਆਂ ਦੇ ਜਾਂਦੇ ਸੀ। ਮੈਂ ਤੈਨੂੰ ਇੱਕ ਤਾਂ ਮੈਨੂੰ ਲੈ ਕੇ ਗਈ ਤੀ ਇਹ ਵਿਆਹ ਕਰਾ ਕੇ। ਮੈਂ ਤੈਨੂੰ ਦੱਸਾਂ ਲੋਕ ਪਤਾ ਕਿੱਥੇ ਜਾਂਦੇ ਨੇ? ਲੋਕ ਜਾਂਦੇ ਹੁੰਦੇ ਨੇ ਗੁਰੂ ਘਰ। ਇਹ ਮੈਨੂੰ ਪਤਾ ਕਿੱਥੇ ਲੈ ਕੇ ਗਿਆ, ਇੱਥੇ ਨੇੜੇ ਹੀ ਆ ਇੱਕ ਪਿੰਡ,
ਨਾ ਨਹੀਂ ਲੈਣਾ ਕੰਟਰੋਵਰਸੀ।
ਨਾ ਪਿੰਡ ਇੱਥੇ ਨੇੜੇ ਹੀ ਆ ਹਨਾ, ਉਹ ਡੇਰਾ ਡੂਰਾ ਉੱਥੇ। ਉਹ ਨਾ ਭਾਈ ਉਹ ਸਾਰੇ ਆਏ ਆਏ ਕਰਦੇ ਨੇ, ਆਏ ਆਏ ਆਏ।
ਸਿਰ ਹਿਲਦੇ ਆ ਉਹਨਾਂ ਦੇ।
ਸਿਰ ਹਿੱਲਦੇ ਨੇ ਉਹਨਾਂ ਦੇ। ਹੈਂ, ਇਹ ਨਾ ਮੈਨੂੰ ਨਾ ਉੱਥੇ ਲੈ ਕੇ ਗਏ, ਉੱਥੇ ਉਹਨਾਂ ਨੂੰ ਜਾਂਦੀ ਸਾਰੇ, ਹਾਲੇ ਵਿਆਹ ਨੂੰ 6-7 ਕੁ ਦਿਨ ਹੋਏ ਨੇ।
ਨਹੀਂ, ਉਹ ਕਲੱਬ ਸੀ ਜਿਹੜਾ ਸਿਰ ਹਿਲਦੇ ਸੀ।
ਸਿਰ ਹਿੱਲਦੇ ਨੇ ਉੱਥੇ ਸਾਰਿਆਂ ਦੇ। ਹੈ ਭਾਈ ਇਹ ਨਾ ਉੱਥੇ ਮੈਨੂੰ ਲੈ ਗਏ ਹਨਾ, ਉੱਥੇ ਹੈ ਨਾ ਇੱਕ ਮੇਰੇ ਨਾਲ ਹੋਰ ਸੀਗੀ ਚੂੜੇ ਵਾਲੀ, ਉਹ ਵੀ ਆਪਣੇ ਇੱਥੇ ਪਿੰਡ ਦੀ ਹੋਈ ਸੀ। ਅਸੀਂ ਦੋਨੇ ਚੂੜੇ ਵਾਲੀਆਂ ਬੈਠੀਆਂ, ਉਹ ਆਲੇ ਦੁਆਲੇ ਆਏ ਹੋਣ ਲੱਗ ਗਿਆ। ਉਹ ਮੈਨੂੰ ਨਾ, ਉਹਨੇ ਮੈਨੂੰ ਐ ਮੇਰਾ ਐਂ ਗੋਡਾ ਫੜ ਲਿਆ, ਇਹ ਮੇਰੇ ਲਾਗੇ ਇਹ ਬੈਠੇ। ਮੈਂ ਤਾਂ ਇਹਦੇ ਗੋਡੇ ਦੇ ਵਿੱਚ ਦੀ ਐ ਪਤਾ ਨਹੀਂ ਹੱਥੇ ਨਿਕਲਣ ਵਾਲਾ ਕਰਤਾ ਹੋਣਾ। ਮੈਂ ਇੰਨੀ ਜ਼ੋਰ 'ਚ ਇਹਦੀ ਐ ਲੱਤ ਫੜੀ, ਮੈਨੂੰ ਇੰਨਾ ਡਰ ਲੱਗੇ ਉੱਥੇ। ਪਰ ਮੈਂ ਦੇਖੀ ਆਏ ਜਿਉਂ ਜਿਉਂ ਆਏ, ਹਾਂ ਭਾਈ ਕੀ ਹੋ ਗਿਆ ਤੈਨੂੰ, ਕੌਣ ਆ ਤੂੰ, ਮੇਰਾ ਸਿਰ ਨਾ ਦੁਖਣ ਲੱਗ ਜੇ, ਕੌਣ ਆ ਤੂੰ, ਤੈਨੂੰ ਮੈਂ ਕਾਬੂ ਕਰੂੰ।
ਮੈਂ ਕਰਕੇ ਦਿਖਾ।
ਫਿਰ ਇਹੋ ਜਿਹੇ ਬੰਦਿਆਂ ਦਾ ਰਾਟ ਪਤਾ ਕਿਵੇਂ ਪੈ ਕੇ ਨਿਕਲਦਾ, ਅਰੇ ਥੱਪੜ ਮਾਰੂ।
ਆ ਕੰਮ ਕਰੋ ਬੜਾ ਆ ਵੱਜ ਗਏ।
ਬਸ ਕਰ, ਉਹਦੇ ਬਾਬਿਆਂ ਨੂੰ ਨਾ ਮਾੜਾ ਕਹਿ, ਮੇਰੀ ਭਾਵੇਂ ਜਾਨ ਕੱਢ ਲੈ, ਮੇਰੇ ਬਾਬੇ ਨੂੰ ਮਾੜਾ ਨਾ ਆਖੀ। ਹਾਏ ਹਾਏ, ਆਹ ਪਖੰਡ। ਉੱਥੇ ਮੈਨੂੰ ਲੈ ਗਏ, ਉਹਨਾਂ ਨੇ ਦਿੱਤਾ।
ਪਖੰਡ ਪਖੰਡ ਕੋਈ ਨਹੀਂ, ਉਹ ਲੰਗਰ ਖਾਣ ਜਾਂਦੇ ਸੀਗੇ।
ਆਹ ਬੰਦੇ ਦੀ ਲੰਗਰ ਖਾਣ, ਘਰੇ ਪਾਈਆ ਦੁੱਧ ਨਹੀਂ ਦੇਣਾ, ਉੱਥੇ ਨੂੰ ਤਾਂ 10 ਕੈਨੀਆਂ ਟੰਗੀ ਫਿਰੇ ਪਾਣੀ ਪਾ ਕੇ।
ਪਾਣੀ ਪਾ ਕੇ
ਨਹੀਂ ਚੱਲ ਤੂੰ ਹੋਇਆ ਸੀ ਇਹ ਉੱਥੇ ਕਿਤੇ ਹੁੰਦੀ ਆ ਉਹਨਾਂ ਦੇ ਬਰਸੀ ਬੁਰਸੀ।
ਆ ਭੱਜ ਗਿਆ।
ਹੁਣ ਭੱਜਣਾ ਹੀ ਆ ਫਿਰ। ਹੁਣ ਮੈਂ ਸੱਚ ਦੱਸਦੀ ਆ, ਸੱਚ ਤਾਂ ਇਹਦੇ ਵੀ ਚੁੱਭਦਾ, ਜੇ ਇਹਦੇ ਸਾਰੇ ਖਾਨਦਾਨ ਦੇ ਚੁੱਭਦਾ, ਇਹਦੇ ਕਿਹੜਾ ਨਹੀਂ ਚੁੱਭਦਾ ਹੈ। ਭਾਈ ਉਹ ਪਤਾ ਕੀ ਹੋਇਆ, ਇਹ ਤੇਰਾ ਜਨਮ ਜੁਲਾਈ ਦਾ, ਅਗਸਤ ਦੇ ਵਿੱਚ ਉੱਥੇ ਬਰਸੀ ਬੁਰਸੀ ਹੁੰਦੀ ਆ। ਇਹਨੇ ਕੈਨੀਆਂ ਟੰਗੀਆਂ, ਕੈਨੀਆਂ ਟੰਗ ਕੇ ਸਕੂਟਰ ਤੇ ਪਹਿਲਾਂ ਉੱਥੇ ਅੱਧਾ ਘੰਟਾ ਘੰਟਾ ਰਿਹਾ ਹੁਣ, ਰੋਟੀ ਪਾਣੀ ਖਾਧਾ, ਫਿਰ ਇਹ ਉੱਥੇ ਜਾ ਵੜੇ ਤੇਰੇ ਨਾਨਕੀ, ਆਪਾਂ ਉੱਥੇ ਸੀਗੇ। ਉੱਥੇ ਗਏ ਤਾਂ ਮੈਂ ਤਾਂ ਅੰਦਰ, ਆਪਾਂ ਤਾਂ ਅੰਦਰ ਸੀਗੇ।
ਦੂਜੀ ਬਣਿਆ ਹੋਇਆ ਸੀ।
ਹਾਂ, ਤੇਰੀ ਨਾਨੀ ਆ ਕੇ ਪਤਾ ਕੀ ਕਹਿੰਦੀ, ਰਣਜੀਤ ਸਿੰਘ ਉਹ ਸਕੂਟਰ ਤੇ ਕੈਨੀਆਂ ਟੰਗੀਆਂ ਨੇ, ਪੁੱਤ ਕਿੱਥੇ ਜਾ ਕੇ ਆਏ ਆ, ਕਿਤੇ ਦੁੱਧ ਦੱਧ ਦੇ ਕੇ ਆਏ, ਕਿਸੇ ਦੇ ਵਿਆਹ ਸੀ? ਮੰਮੀ ਤੇ ਲੱਗਿਆ ਵੀ ਹੱਥ ਚਾਵੇ ਕਿਤੇ ਵਿਆਹ ਵੂ ਹੋਣਾ ਫਿਰ। ਕਹਿੰਦੀ, ਨਹੀਂ ਮੰਮੀ ਮੈਂ ਤਾਂ ਕਿਤੇ ਹੋਰੋਂ ਆਇਆ। ਮੈਂ ਵੀ ਕਿਹਾ, ਮੈਂ ਕਿਹਾ ਦੁੱਧ ਕਿੱਥੇ ਲੈ ਕੇ ਗਏ ਸੀ ਤੁਸੀਂ ਹੈ? ਉਹ ਕਿਤੇ ਨਹੀਂ, ਉਹ ਕਿਤੇ ਨਹੀਂ। ਮੈਂ ਕਿਹਾ ਫੇਰ ਵੀ ਕਿਤੇ ਪਤਾ ਤਾਂ ਹੋਣਾ ਚਾਹੀਦਾ ਤੁਸੀਂ ਕਿੱਥੋਂ ਆਏ ਹੋ ਹਨਾ। ਮੈਂ ਕਿਹਾ ਸੌਖਾ ਵੀ ਕਿਤੇ ਹਨਾ। ਮੈਂ ਤਾਂ ਕਹਿੰਦਾ ਉੱਥੇ ਆਇਆ ਸੀ। ਮੇਰਾ ਇੰਨਾ ਮੈਨੂੰ ਗੁੱਸਾ ਚੜਿਆ। ਫਿਰ ਉਹੀ ਜਵਾਕ ਅਸੀਂ ਸੀਗੇ, ਮੈਂ ਬੱਚਾ ਲੈ ਕੇ ਇੱਥੇ ਆਈ ਆ, ਕਿਲੋ ਦੁੱਧ ਅੱਧਾ ਕਿਲੋ ਮੈਨੂੰ ਦੇ ਦਿਓ ਪੀਣ ਨੂੰ, ਕਿਲੋ ਜਵਾਕ ਨੂੰ ਰੱਖ ਦੋ ਨਾ, ਉਹ ਨਹੀਂ।
ਅੱਗੇ ਵਾਲੇ ਜਾਣੇ।
ਬਾਬਿਆਂ ਨੂੰ ਕੈਨੀਆਂ ਦੀਆਂ ਕੈਨੀਆਂ ਦੁੱਧ ਦੀਆਂ ਭਰ ਕੇ ਜਾਣਗੀਆਂ ਡੇਰਿਆਂ ਨੂੰ, ਪਰ ਜਿਹੜੀ ਨੂੰਹ ਧੀ ਦੇ ਘਰੇ ਬੱਚਾ ਭੋਰਾ ਕੁ ਜਵਾਕ ਆ, ਉਹ ਜਵਾਕ ਨੂੰ ਸ਼ੀਸ਼ੀ 'ਚ ਪਾਉਣ ਨੂੰ ਦੁੱਧ ਨਹੀਂ ਹੈ। ਫਿਰ ਜਿਹੜਾ ਤੈਨੂੰ 1.5 ਲੀਟਰ ਦੁੱਧ ਮੈਂ ਰੱਖਣ ਲੱਗੀ ਤੀ, ਮੈਂ 1.5 ਲੀਟਰ, ਇਹਨਾਂ ਨੇ ਮਾਂ ਪੁੱਤ ਨੇ ਪਤਾ ਕੀ ਕਰਨਾ, ਭੋਬਾ ਤਾਂ ਇਹਨੇ ਵੀ ਭਰਜਾਈ ਦਾ ਹੀ ਭਰਿਆ ਵੀ ਜਦੋਂ ਤੁਹਾਨੂੰ ਡੈਰੀ ਵਾਲੇ ਦੁੱਧ ਦੇ ਵਿੱਚੋਂ ਦਸੀ ਵੀ ਨਹੀਂ ਮਿਲਣੀ, ਪੰਜੀ ਵੀ ਨਹੀਂ ਮਿਲਣੀ, ਤੁਹਾਨੂੰ ਕੀ ਲੋੜ ਆ ਡੈਰੀ ਦੁੱਧ ਪਾਉਣ ਦੀ, ਚੋਵੋ ਚੋ ਕੇ ਘਰੇ ਰੱਖ ਲਓ, ਪੀ ਲਓ। ਇਹਨਾਂ ਨੇ ਮਾਂ ਪੁੱਤ ਨੇ ਦੁੱਧ ਚੋਣਾ, ਚੋ ਕੇ ਕੈਨੀਆਂ ਭਰਨੀਆਂ, ਡੈਰੀ ਪਾਇਆ ਆਉਣਾ ਹੈ, ਉਹ ਤੋਂ ਡਰਦੇ ਆ ਨੇ।
ਤੇ ਘਰੇ ਇਹਨਾਂ ਨੂੰ ਐ ਲੱਗਦਾ ਹੁੰਦਾ ਜੇ ਘਰੇ ਰੱਖਾਂਗੇ ਉਹ ਵੀ ਪੀਊਗੀ। ਉਹ ਪੀਵੇ ਨਾ ਪੀਵੇ, ਤੁਸੀਂ ਤਾਂ ਪੀ ਲਓ ਹੈ। ਜੇ ਉਹ ਵੀ ਨਹੀਂ, ਜੇ ਉਹ ਵੀ ਪੀ ਲੂ, ਪੈਸੇ ਤਾਂ ਨਹੀਂ ਆਉਣਗੇ, ਦੁੱਧੇ ਪੀ ਲੂ, ਚੱਲ ਪੀ ਲੂ, ਢਿੱਡ 'ਚ ਪਾ ਲੂ, ਡੋਲ ਥੋੜੀ ਦਊ। ਫੇਰ ਭਾਈ ਹੈ ਨਾ ਸਾਨੂੰ ਦੁੱਧ ਨਾ, ਫੇਰ ਮਤਲਬ ਮਹੀਨਾ 20 ਕੁ ਦਿਨ ਲੰਘਿਆ। ਮੈਂ ਆਪਦਾ ਪਹਿਲਾਂ ਤਾਂ ਉਹ ਜਿਹੜੀ ਬੱਚਾ ਜੀ ਆ, ਮੈਂ ਉਹਨੂੰ ਕਹਿੰਦੀ ਦੁੱਧ ਨਹੀਂ, ਉਹਦਾ ਵੀ ਮੁੰਡਾ ਰੋਵੇ, ਉਹ ਵੀ ਸਾਲ ਵੱਡਾ ਹੀ ਆ ਆਪਣੇ ਪਰਮ ਤੋਂ। ਤੇ ਮੈਂ ਕਿਹਾ ਜਾ ਚੋਂਦੇ ਨੇ, ਜਾ ਲੈ ਆ ਉੱਥੋਂ ਗੜਬੀ ਦੁੱਧ ਦੀ ਹਨਾ। ਕਹਿੰਦੀ ਨਾ ਭਾਈ, ਮੈਂ ਗਈ ਸੀ ਕੱਲ ਵੀ, ਉਹ ਮੈਨੂੰ ਬੋਲਦੀ ਆ, ਬੀਬੀ ਬੋਲਦੀ ਆ ਹਨਾ। ਮੈਂ ਕਿਹਾ ਫੜਾ ਉਰੇ ਜੱਗ। ਮੈਂ ਆਈ, ਮੈਂ ਕਿਹਾ ਕਿਹੜੀ ਬੈੜੀ ਚੋਣ ਵਾਲੀ ਆ? ਕਹਿੰਦੇ ਆ। ਮੈਂ ਕਿਹਾ ਪਾਓ ਦਾਣਾ। ਆਪਾਂ ਬੈੜੀ ਚੋਈ, ਜਿਹੜਾ ਪਾਉਣਾ ਤੇ ਇਹਨਾਂ ਦੀ ਕੈਨੀ ਚ ਪਾਇਆ, ਬਾਕੀ ਆਪਾਂ 1.5 ਲੀਟਰ ਦਾ ਜੱਗ ਭਰਿਆ, ਜਾ ਕੇ ਪੁਣਿਆ, ਪੁਣ ਕੇ ਨਿਆਣਿਆਂ ਨੂੰ ਗਰਮ ਕਰਕੇ ਦੇਤਾ। ਮੈਂ ਕਿਹਾ ਲਓ ਪੀਵੋ। ਨਿਆਣੇ ਚੁੱਪ ਕਰ ਗਏ, ਢਿੱਡ ਭਰ ਗਿਆ ਨਿਆਣਿਆਂ ਦਾ, ਨਿਆਣੇ ਖੇਡਣ ਲੱਗ ਗਏ, ਅਸੀਂ ਕੰਮ ਲੱਗ ਗਈਆਂ। ਬੰਦਾ ਆਪਣਾ ਰੇੜਾ ਲੈ ਕੇ ਭੱਜ ਗਿਆ। ਹੁਣ ਆਪਾਂ ਬੰਦੇ ਦੇ ਨਾਲ ਨਾਲ ਹੀ ਜਾਣਾ ਹੈ। ਫੇਰ ਆਪਾਂ ਡੇਲੀ ਦੀ ਰੁਟੀਨ ਬਣਾ ਲਈ। ਮੈਂ ਕਿਹਾ ਬੋਲੋ ਕਿਹੜਾ ਬੋਲਦਾ, 1.5 ਲੀਟਰ ਦੁੱਧ ਰੋਜ਼ ਆਪਾਂ ਰੱਖਣਾ ਹੀ ਰੱਖਣਾ ਬੱਚਿਆਂ ਦਾ। ਉਹੀ ਰੁਟੀਨ ਮੇਰੀ ਹੋਣਾ, ਮੈਂ ਆਪਦੇ ਦੋਨੇ ਬੱਚਿਆਂ ਨੂੰ ਦੁੱਧ ਰੱਖਦੀ ਓ ਰੱਖਦੀ ਆ। ਖੜ ਜੋ, ਖੜ ਜੋ, ਖੜ ਜੋ, ਖੜ ਜੋ, ਹਮ ਵੀ ਚਲੇਗਾ ਤੁਹਾਰੇ ਸਾਥ। ਆ ਜਾ ਚੱਲੀਏ।
ਬਾਬਿਆਂ ਦੇ ਜਾਣਾ।
ਆ ਜਾ, ਬਰਸੀ ਆਊ ਫੇਰ ਚਲੇ ਜਾਈਂ, ਕੋਈ ਨਾ ਜਾਏ ਆਈਂ।
ਲਾਡੋ ਦਾ ਤਾਂ ਰੱਖਦੀ ਨੀ।
ਲਾਡੋ ਰੋਜ਼ ਪੀਂਦੀ ਆ, ਮੈਂ ਖੁਸ਼ੀ ਨੂੰ ਵੀ ਪਿਲਾਉਣੀ ਆ, ਰੋਜ਼ ਪੀਂਦੇ ਦੁੱਧ ਇਹ। ਬਿਨਾਂ ਦੁੱਧ ਪੀਤੇ ਨਹੀਂ ਇਹ ਕੀਲਿਆਂ ਤੇ ਬਹਿੰਦੇ, ਐਵੇਂ ਨਹੀਂ ਕੀਲੇ ਹੁੰਦੇ। ਨਹੀਂ ਕਰੋ, ਮੰਨੋ, ਮੰਨਤਾ ਵਾਲੀ ਜਗ੍ਹਾ ਨੂੰ ਮੰਨੋ, ਗੁਰਦੁਆਰਾ ਸਾਹਿਬ ਨੂੰ ਮੰਨ ਲਓ। ਆਹ ਕੀ ਪਖੰਡ ਫੜਿਆ ਵਾਧੂ ਐਵੇਂ ਤਾਂ ਤੜੇ ਲਾਉਂਦੇ। ਆ ਜਾ, ਰੋਸਟ ਤਾਂ ਐਂ ਕਰੂੰ ਮੈਂ ਫੇਰ ਨਾ। ਭੱਜ ਗਿਆ ਬੰਦਾ ਆਪਣਾ, ਹਟ ਜਾ, ਆਪਾਂ ਡਾਹ ਲੈ ਲਈਏ। ਹਾਏ ਰੱਬਾ, ਭੱਜ ਗਿਆ। ਗੋਹਾ ਪਤਾ ਕਿੰਨਾ ਹੋ ਗਿਆ ਆਪਣਾ ਪੱਥਣ ਵਾਲਾ? ਆਹ ਦੇਖੋ ਢੇਰ,
ਜੈ ਬਾਬੇ।
ਐਡਾ ਢੇਰ ਹੋ ਗਿਆ। ਇਹ ਕੀ ਤੋਂ ਪਥਾਉਣਾ? ਇੱਥੇ ਸਿੱਟੀ ਜਾਂਦੇ ਹੋ, ਪੱਥਣਾ ਕੀ ਨਹੀਂ ਆ? ਜੈ ਬਾਬੇ ਦੀ ਤਾਂ ਤੁਸੀਂ ਉਹ ਕਰਦੇ ਤੀ, ਮੈਨੂੰ ਨਹੀਂ ਚੰਗੇ ਲੱਗਦੇ ਬਾਬੇ ਬੂਬੇ। ਆਪਾਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਬੰਦੇ ਆ ਭਾਈ।
ਜਿਹਦੇ ਕਰਮਾਂ ਚ ਪੱਥ ਜੂ।
ਜਿਹਦੇ ਕਰਮਾਂ ਚ, ਉਹ ਗੱਲ ਤਾਂ ਸਹੀ, ਜਿਹਦੇ ਕਰਮਾਂ ਚ। ਮੈਨੂੰ ਦੇ ਦੀਂ 2000 ਰੁਪਈਆ, ਮੈਂ ਹੀ ਪੱਥ ਲੂੰ।
ਢੂਹੀ ਤੇਰੀ ਸਿੱਧੀ ਨਹੀਂ ਹੁੰਦੀ।
ਢੂਹੀ ਸਿੱਧੀ ਨਹੀਂ ਹੁੰਦੀ, ਗੋਹਾ ਪੱਥ ਲੂੰ ਮੈਂ। ਆਇਆ ਪਰ ਮੈਂ ਰੀਲਾਂ ਰੂਲਾਂ ਬਣਾ। ਆ ਜਾ, ਜਿਹੜਾ ਕਮੈਂਟ ਕਰਦਾ ਹੁੰਦਾ ਉਹਨੂੰ ਸਾੜਾ ਪਾਈਏ, ਜਿਹੜਾ ਕਹਿੰਦਾ ਹੁੰਦਾ ਤੇਰਾ ਮੁੰਡਾ ਨੌਜਵਾਨ ਨੇ। ਜੇ ਮੁੰਡੇ ਨੌਜਵਾਨ ਨੇ, ਅਸੀਂ ਜਿਉਣਾ ਛੱਡ ਦਈਏ, ਹੈ? ਹਾਏ, ਕਿੰਨਾ ਸੋਹਣਾ ਦੇਖੀ ਵਿਊ ਆ, ਵਾਓ।
ਹਾਏ ਹਾਏ, ਉੱਠ ਖੜ।
ਹਾਏ ਹਾਏ, ਇੱਕ ਅੱਜ ਤਾਂ ਸਵੇਰ ਦੀ ਮੈਂ ਹੱਸਦੀ ਆ।
ਹਾਏ
ਬਸ ਕਰ, ਮੇਰਾ ਹੱਸ ਹੱਸ ਕੇ ਮੂੰਹ ਵੀ ਦੁਖਣ ਲੱਗਿਆ ਪਿਆ, ਬਾਹਲਾ ਹੱਸਦੀ ਅੱਜ ਮੈਂ ਸਵੇਰ ਦੀ।
ਹਾਏ, ਉੱਠ ਖੜ।
ਹਾਏ, ਬਹੁਤ ਯਾਦ ਆਉਂਦੀ ਆ, ਹਾਏ।
ਇਹ ਕਹਿਣਗੇ ਇਹ ਤਾਂ ਮਰੇ ਨਵੇਂ ਹੋ ਜਾ ਕੇ।
ਮੈਨੂੰ ਬਹੁਤ ਯਾਦ ਆਉਂਦੀ ਆ। ਹਟ ਜਾ ਪਰਮ, ਮੈਨੂੰ ਨਾ ਹਸਾਈ ਜਾ। ਕੰਮ ਕਰਨਾ ਹਾਲੇ, ਮੇਰੇ ਰੋਟੀ ਵਾਲੇ ਭਾਂਡੇ ਪਏ ਥੋੜੇ ਜਿਹੇ, ਉਹ ਧੋਣੇ ਆ। ਲੈ ਪੱਠੇ ਵੱਢੀਏ।
ਜਾਈ ਕੀ ਜਾਨੂ ਤਾਂ ਹੱਥਾਂ ਚ ਆ ਗਈ।
ਦਾਤੀ ਲਿਆਂਦੀ ਆ, ਘੁੰਗਰੂ ਲਵਾ ਲਾ ਇਹਦੇ ਤੇ। ਚੱਲ ਘੁੰਗਰੂ ਲਵਾ ਲਾ ਇਹਦੇ ਤੇ। ਹਟ ਜਾ ਪਰਮ, ਹਟ ਜਾ, ਪਹਿਲਾਂ ਵੀਡੀਓ ਬਣਾ।
ਹਾਏ।